ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਜੀ ਪਹਿਲੀ ਉਦਾਸੀ ਤੋਂ ਬਾਅਦ ਵਾਪਸ ਆਉਣ ਤੋਂ ਮਗਰੋਂ ਅਗਲੇ ਦਿਨ ਆਪਣੇ ਘਰ ਆ ਗਏ। ਮਾਤਾ ਤ੍ਰਿਪਤਾ ਦਾ ਹਿਰਦਾ ਖੁਸ਼ੀ ਨਾਲ ਨੱਚ ਉੱਠਿਆ। ਉਸ ਨੂੰ ਇੰਜ ਪ੍ਰਤੀਤ ਹੋਣ ਲੱਗਾ ਜਿਵੇਂ ਬੁਢਾਪੇ ਵਿੱਚ ਮੁੜ ਕੇ ਜਵਾਨੀ ਆ ਰਹੀ ਹੈ। ਪੱਬਾਂ ਭਾਰ ਕਾਹਲੀ ਕਾਹਲੀ ਇੱਧਰ ਉੱਧਰ ਤੁਰ ਕੇ ਪੁੱਤਰ ਵਾਸਤੇ ਭੋਜਨ ਤਿਆਰ ਕਰਾਉਣ ਲੱਗੀ। ਲੋਕੀ ਆਖਦੇ ਨੇ, ਸਾਕ ਮਾਂ ਪੁੱਤ ਹੋਰ ਗੰਢ ਤਰੁੱਪ। ਇਹ ਇੱਕ ਅਟੱਲ ਸੱਚਾਈ ਹੈ। ਅਕਾਲ ਪੁਰਖ ਨੇ ਮਾਂ ਦਾ ਹਿਰਦਾ ਐਸਾ ਬਣਾਇਆ ਹੈ, ਪੁੱਤਰ ਭਾਵੇਂ ਬੁੱਢਾ ਹੋ ਜਾਵੇ, ਮਾਂ ਬਾਲਕ ਵਾਂਗ ਹੀ ਪਿਆਰ ਕਰਦੀ ਹੈ। ਗੁਰੂ ਜੀ ਦੇ ਘਰ ਰਹਿੰਦਿਆਂ 2-3 ਦਿਨ ਹੋ ਗਏ ਤਾਂ ਇੱਕ ਦਿਨ ਮਾਤਾ ਜੀ ਨੇ ਕੋਲ ਬਿਠਾ ਕੇ ਬੜੇ ਤਰਲੇ ਤੇ ਪਿਆਰ ਨਾਲ ਆਖਿਆ, ਬੇਟਾ, ਮੈਂ ਤੇ ਤੇਰੇ ਪਿਤਾ ਜੀ ਹੁਣ ਦਰਿਆ ਕਿਨਾਰੇ ਖੜ੍ਹੇ ਹਾਂ। ਕਾਲ ਰੂਪੀ ਹੜ੍ਹ ਨੇ ਪਤਾ ਨਹੀਂ ਕਦੋਂ ਰੋੜ੍ਹ ਕੇ ਅੱਗੇ ਤੋਰ ਦੇਣਾ ਹੈ। ਇਹ ਘਰ ਸੁੰਨਾ ਹੋ ਜਾਵੇਗਾ। ਪੁੱਤਰ, ਦੁਨੀਆ ਦਾ ਚਾਲਾ ਹੈ, ਮਾਂ-ਬਾਪ ਦੀ ਥਾਂ ਨੂੰਹ ਪੁੱਤ ਪਾਲਦੇ ਨੇ, ਘਰ ਵਸਦੇ ਰਹਿੰਦੇ ਨੇ, ਘਰ ਵਿੱਚ ਦੀਵਾ ਬਲਦਾ ਰਹਿੰਦਾ ਹੈ। ਈਸ਼ਵਰ ਭਗਤੀ ਕਰ, ਪਰ ਘਰ ਬਹੁ। ਤੇਰੇ ਘਰ ਰਹਿਣ ਨਾਲ ਤੇਰੀ ਵਹੁਟੀ ਵੀ ਇੱਥੇ ਆ ਰਹੇਗੀ। ਸੂਰਜਮੁਖੀ ਚਿਹਰਿਆਂ ਵਾਲੇ ਦੋ ਬਾਲਕ ਆ ਕੇ ਇਸ ਘਰ ਵਿੱਚ ਖੇਡਣਗੇ, ਰੌਣਕਾਂ ਹੋਣਗੀਆਂ। ਅਸੀਂ ਵੀ ਜਿਹੜੇ 4 ਦਿਨ ਬਾਕੀ ਕੱਟਣੇ ਨੇ, ਉਹ ਸੁੱਖ ਨਾਲ ਕੱਟ ਲਵਾਂਗੇ। ਜੇ ਕਾਰ ਹੱਥੀਂ ਨਹੀਂ ਕਰਨੀ ਤਾਂ ਨਾ ਸਹੀ, ਆਦਮੀ ਰੱਖ ਕੇ ਵਾਹੀ ਕਰਾ ਲਓ, ਹੱਟੀ ਪਾ ਲਓ। ਚਾਰ ਛਿੱਲੜ ਤੇਰੇ ਪਿਤਾ ਜੀ ਕੋਲ ਹਨ, ਉਹਨਾਂ ਨਾਲ ਕੋਈ ਰਾਸ ਲੈ ਆ। ਨਾ ਭਟਕ ਥਾਂ ਥਾਂ, ਘਰ ਬੈਠ ਜਾ। ਰਾਏ ਬੁਲਾਰ ਬਹੁਤ ਸਤਿਕਾਰ ਕਰਦਾ ਹੈ, ਤੇਰੀ ਮਦਦ ਕਰੇਗਾ। ਗੁਰੂ ਜੀ ਚੁੱਪਚਾਪ ਤੇ ਅਡੋਲ ਬੈਠੇ ਸੁਣਦੇ ਰਹੇ। ਜਦੋਂ ਮਾਤਾ, ਭਾਗਾਂ ਵਾਲੇ ਜੇ, ਪਰਮਾਤਮਾ ਨੇ ਤੁਸਾਂ ਉੱਤੇ ਬਹੁਤ ਮਿਹਰਾਂ ਕੀਤੀਆਂ ਹਨ, ਸੰਸੇ ਤਿਆਗੋ, ਸਤ ਕਰਤਾਰ ਦਾ ਜਾਪ ਕਰੋ। ਮੈਂ ਘਰ ਰਹਿੰਦਾ ਜੇ ਨਿਰੰਕਾਰ ਮੈਨੂੰ ਸੇਵਾ ਬਖਸ਼ਦਾ। ਹੁਣ ਤਾਂ ਜਿਵੇਂ ਉਹ ਚਲਾਉਂਦਾ ਹੈ ਤਿਵੇਂ ਚੱਲਦਾ ਹਾਂ। ਸਾਰੀ ਖੇਡ ਭਾਣੇ ਅੰਦਰ ਹੈ। ਆਪਣੀ ਨੂੰਹ ਨੂੰ ਘਰ ਲੈ ਆਓ, ਬੱਚਿਆਂ ਨੂੰ ਪਾਲੋ। ਮੈਂ ਤਾਂ ਦੂਰ ਦੂਰ ਜਾਣਾ ਹੈ। ਮੇਰੇ ਮਾਲਕ ਨੇ ਮੈਨੂੰ ਦੂਰ ਦੇ ਕੰਮ ਸੌਂਪੇ ਹਨ। ਮੈਂ ਨਫੇ ਦਾ ਸੌਦਾ ਕਰ ਰਿਹਾ ਹਾਂ, ਘਾਟੇ ਦਾ ਨਹੀਂ। ਕਿਸਾਨ, ਹੱਟੀ, ਕਿਰਤ ਜਾਂ ਨੌਕਰੀ, ਇਹ ਸਭ ਮੈਂ ਕਰ ਚੁੱਕਾ ਹਾਂ। ਬਸ ਸਤਨਾਮ ਸਤ ਕਰਤਾਰ ਦਾ ਭਜਨ ਕਰਕੇ ਜੀਵਨ ਸਫਲ ਕਰੋ। ਇਸ ਤਰ੍ਹਾਂ ਦੇ ਉਪਦੇਸ਼ ਕਰਦੇ ਹੋਏ ਗੁਰੂ ਜੀ ਕਈ ਦਿਨ ਤਲਵੰਡੀ ਰਹੇ। ਜਿੰਨੇ ਦਿਨ ਰਹੇ, ਓਨੇ ਦਿਨ ਹੀ ਸਤਸੰਗ ਹੁੰਦਾ ਰਿਹਾ। ਮਰਦਾਨੇ ਨੇ ਰਬਾਬ ਵਜਾਉਣਾ ਤੇ ਗੁਰੂ ਜੀ ਨੇ ਰੱਬੀ ਬਾਣੀ ਦਾ ਕੀਰਤਨ ਕਰਨਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ।